ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਮੈਂ ਲੱਗੀ ਹਾਂ ਜੀ ਸਿੰਪਲ salwar cutting ਕਰਨ, ਠੀਕ ਹੈ। ਸਿੰਪਲ ਦਾ ਮਤਲਬ ਵੀ ਬਿਨਾਂ ਬੈਲਟ ਤੋਂ, ਬਿਨਾਂ ਬਲਾਂ ਤੋਂ, ਠੀਕ ਹੈ। ਤੇ ਇਹ ਮੈਂ ਵੀਡੀਓ ਬਣਾਉਣ ਲੱਗੀ ਹਾਂ, ਜਿਹੜੀਆਂ ਜਿਹੜੀਆਂ ਮੇਰੀਆਂ ਭੈਣਾਂ ਸਿੱਖਣਾ ਚਾਹੁੰਦੀਆਂ ਇਹ ਸਲਵਾਰ, ਉਹ ਵੀਡੀਓ ਨੂੰ ਫੁੱਲ ਜ਼ਰੂਰ ਦੇਖਿਓ, ਠੀਕ ਹੈ। ਤੇ ਵੀਡੀਓ ਨਾਲ ਬਣੇ ਰਹੋ, ਮੈਂ ਤੁਹਾਨੂੰ ਸਾਰਾ ਦੱਸਦੀ ਹਾਂ ਵੀ ਉਹਦਾ ਆਸਨ ਆਪਾਂ ਕਿੰਨਾ ਕੱਢਣਾ ਹੈ ਤੇ ਉਹਦੀ ਲੈਂਥ ਆਪਾਂ ਨੇ ਕਿੰਨੀ ਲੈਣੀ ਹੈ, ਠੀਕ ਹੈ। ਆਜੋ ਜੀ, ਜਿਵੇਂ ਹੁਣ ਮੰਨ ਲਓ ਵੀ ਆਪਣੀ ਸਲਵਾਰ ਤੇਤੀ ਆ, ਹਨਾ, ਤੇਤੀ ਸਲਵਾਰ ਤਿਆਰ ਹੈ। ਤੇਤੀ ਚੋਂ ਆਪਾਂ ਨੇ ਘਟਾਉਣੇ ਨਹੀਂ ਹੈਗੇ, ਆਪਾਂ ਨੇ ਇਹਦੇ ਵਿੱਚ ਵਧਾਉਣੇ ਆ, ਠੀਕ ਹੈ। ਜਿਹੜੀ ਸਿੰਪਲ ਸਲਵਾਰ ਹੁੰਦੀ ਉਹਦੇ ਵਿੱਚ ਆਪਾਂ ਨੇ ਵਧਾਉਣੇ ਹੁੰਦੇ ਆ, ਠੀਕ ਹੈ। ਤੇਤੀ ਸਲਵਾਰ ਹੈ ਆਪਣੀ, ਤੇਤੀ 'ਚ ਆਪਾਂ ਨੇ ਤਿੰਨ ਇੰਚ ਪਲੱਸ ਕਰਨੇ ਆ, ਠੀਕ ਹੈ। ਤਿੰਨ ਕਰਨੇ ਆ, ਪੰਜ ਨਹੀਂ ਕਰਨੇ ਹੈਗੇ। ਜਿਵੇਂ ਆਪਾਂ ਬੈਲਟ 'ਚ ਪੰਜ ਇੰਚ ਘਟਾਉਂਦੇ ਹੁੰਦੇ ਆ, ਤੁਸੀਂ ਪੰਜ ਇੰਚ ਵਧਾਉਣਾ ਨਹੀਂ ਹੈਗਾ, ਸਿਰਫ ਤੁਸੀਂ ਤਿੰਨ ਇੰਚ ਵਧਾਉਣਾ, ਠੀਕ ਆ। ਇਹ ਸਿੰਪਲ ਸਲਵਾਰ 'ਚ ਸਿਰਫ ਤਿੰਨ ਇੰਚ ਵਧਾਉਣਾ, ਠੀਕ ਆ। ਜਿਵੇਂ ਤੇਤੀ ਆ, ਚੌਂਤੀ, ਪੈਂਤੀ, ਛੱਤੀ, ਠੀਕ ਆ। ਤੁਸੀਂ ਨਾ ਛੱਤੀ ਦੀ ਕਟਿੰਗ ਕਰਨੀ ਹੈ। ਜਿਵੇਂ ਹੁਣ ਆ ਮੰਨ ਲਓ ਸਲਵਾਰ ਦੇ ਪੱਲੇ ਕਟਿੰਗ ਕਰਨ ਲੱਗੀ ਆ ਮੈਂ, ਠੀਕ ਆ, ਤਾਂ ਤੁਸੀਂ ਸਾਰਾ ਛੱਤੀ ਛੱਤੀ ਦਾ ਹੀ ਤਾਰਨਾ। ਜਿਵੇਂ ਕਸਟਮਰ ਦੀ ਸਲਵਾਰ ਦੀ ਮੂਹਰੀ ਹੁੰਦੀ ਆ ਸੱਤ, ਠੀਕ ਆ, ਕਿਉਂਕਿ ਅੱਜ ਕੱਲ੍ਹ ਬੀਬੀਆਂ ਜਿਨ੍ਹਾਂ ਦੇ ਸੂਟ ਆਪਾਂ ਸਿੰਪਲ ਸਲਵਾਰਾਂ ਬਣਾਉਂਦੇ ਆ ਬਿਨਾਂ ਬੈਲਟ ਤੋਂ, ਹਨਾ, ਉਹ ਮਤਲਬ ਜਿਹੜੀ ਮੂਹਰੀ ਹੁੰਦੀ ਆ ਉਹ ਵੱਡੀ ਪਾਉਂਦੇ ਆ, ਹਨਾ। ਤੁਸੀਂ ਸੱਤ ਇੰਚ ਦੀ ਮੂਹਰੀ ਰੱਖਣੀ ਆ ਉਹਨਾਂ ਦੀ, ਠੀਕ ਆ, ਤੇ ਤੁਸੀਂ ਚੌਦਾਂ ਇੰਚ ਦੇ ਪੱਲੇ ਪਾਉਣੇ ਉਹਨਾਂ ਦੇ, ਠੀਕ ਹੈ। ਤੇ ਆ ਦੇਖੋ ਪੂਰਾ ਪੂਰਾ ਹੀ ਆ ਗਿਆ, ਠੀਕ ਹੈ। ਚੌਦਾਂ ਇੰਚ ਦੇ ਤੁਸੀਂ ਪੱਲੇ ਪਾਉਣੇ ਆ ਤੇ ਤੁਸੀਂ ਤਿੰਨ ਇੰਚ ਦੇ ਵਿੱਚ ਪਲੱਸ ਕਰਨਾ, ਠੀਕ ਆ। ਉਸ ਤੋਂ ਬਾਅਦ ਤੇਤੀ ਵਿੱਚ ਤਿੰਨ ਇੰਚ ਪਲੱਸ ਕਰਿਆ, ਛੱਤੀ ਆ ਗਿਆ, ਠੀਕ ਹੈ। ਤੁਸੀਂ ਛੱਤੀ ਇੰਚ ਦੀ ਨਿਸ਼ਾਨੀ ਰੱਖਣੀ ਹੈ, ਠੀਕ ਆ। ਮੰਨ ਲਓ ਇਹ ਆਪਣੇ ਪੱਲੇ ਹੋ ਗਏ ਸਲਵਾਰ ਦੇ, ਠੀਕ ਆ। ਤੇ ਹੁਣ ਆਪਾਂ ਨੇ ਅੱਗੇ ਕੀ ਕਰਨਾ ਹੈ, ਜਿਹੜਾ ਆਪਾਂ ਨੇ ਆਸਣ ਰੱਖਣਾ, ਜਿਵੇਂ ਹੁਣ ਮੰਨ ਲਓ ਵੀ ਆਹ ਕੱਪੜਾ ਆਪਾਂ ਨੇ ਵਿਛਾ ਲਿਆ ਡਬਲ ਕਰਕੇ, ਠੀਕ ਆ, ਅੱਗੇ ਤੋਂ ਆਪਣੇ ਪੱਲੇ ਨਿਕਲਿਆ ਹੈ, ਕਿਉਂਕਿ ਨਾ ਕਈ ਲੇਡੀਜ਼ ਜਿਵੇਂ ਮੰਨ ਲਓ ਆਂਟੀਆਂ ਹੁੰਦੀਆਂ ਹਨਾ, ਜਿਹੜੀਆਂ ਮਤਲਬ ਸਿੰਪਲ ਸਲਵਾਰ ਪਾਉਂਦੀਆਂ, ਉਹ ਕਹਿੰਦੀਆਂ ਹੁੰਦੀਆਂ ਵੀ ਸਾਡਾ ਗੇੜ ਜ਼ਿਆਦਾ ਨਾ ਹੋਵੇ, ਕਿਉਂਕਿ ਕਈ ਵਾਰ ਗੇੜ ਕਿਸੇ ਤੋਂ ਨਹੀਂ ਵੀ ਸਾਂਭਿਆ ਜਾਂਦਾ। ਕਿਉਂਕਿ ਹੁਣ ਤੱਕ ਮੇਰੇ ਕੋਲ ਜਿਹੜੇ ਕਸਟਮਰ ਆਏ ਆ ਸਾਰੇ ਇਹੀ ਕਹਿੰਦੇ ਸੀਗੇ, ਕਹਿੰਦੇ ਗੇੜ ਨਾ ਹੋਵੇ ਜ਼ਿਆਦਾ, ਕਿਉਂਕਿ ਜਿਹੜੀ ਸਿੰਪਲ ਸਲਵਾਰ ਹੁੰਦੀ ਉਹਦਾ ਗੇੜ ਕਈ ਮਤਲਬ ਕਈ ਪਾਉਂਦੇ ਆ, ਕਈ ਨਹੀਂ ਵੀ ਪਾਉਂਦੇ, ਠੀਕ ਆ। ਤੇ ਜਿਵੇਂ ਹੁਣ ਮੈਂ ਤੁਹਾਨੂੰ ਦੱਸਦੀ ਆ ਵੀ ਜਿਨ੍ਹਾਂ ਦਾ ਤੁਸੀਂ ਗੇੜ ਘੱਟ ਕਰਨਾ ਹੋਵੇ ਤਾਂ ਤੁਸੀਂ ਉਹ ਸਲਵਾਰ ਕਿਵੇਂ ਕਟਿੰਗ ਕਰਨੀ ਆ, ਠੀਕ ਆ। ਹੁਣ ਤੁਸੀਂ ਇਹ ਪੇਪਰ ਪਰੇ ਸਮਝ ਜਿਓ, ਕਿਉਂਕਿ ਮੈਂ ਮੇਰੇ ਕੋਲ ਇੱਕ ਸੂਟ ਆਇਆ ਹੋਇਆ ਹੈਗਾ ਏ, ਪਰ ਮੈਂ ਉਹਦੀ ਕਟਿੰਗ ਕਰੂੰਗੀ ਦੋ ਦਿਨ ਰੁਕ ਕੇ। ਮੈਂ ਕਿਹਾ ਚਲੋ ਕਾਹਲੀ ਕਾਹਨੂੰ ਕਰਨੀ ਆ, ਤੇ ਮੈਂ ਤੁਹਾਨੂੰ ਪੇਪਰ ਤੇ ਸਮਝਾ ਜਾਂਦੀ ਆ, ਕਿਉਂਕਿ ਮੇਰੀ ਭੈਣ ਦੀ ਹਫਤਾ ਹੋ ਗਈ ਮੈਨੂੰ ਕਾਲ ਆਉਂਦੀ ਨੂੰ ਵੀ ਦੀਦੀ ਸਟੇਟ ਮਤਲਬ ਸਿੰਪਲ ਸਲਵਾਰ ਦੱਸੋ ਤੁਸੀਂ ਬਿਨਾਂ ਬੈਲਟ ਤੋਂ ਵੀ ਤੁਸੀਂ ਕਿੱਦਾਂ ਕਟਿੰਗ ਕਰਦੇ ਆ, ਠੀਕ ਆ। ਤੇ ਮੈਂ ਉਹ ਭੈਣ ਲਈ ਇਹ ਵੀਡੀਓ ਬਣਾਉਣ ਲੱਗੀ ਆ। ਤੇ ਬਾਕੀ ਤੁਸੀਂ ਜਿਹੜਾ ਆਸਣ ਕੱਢਣਾ ਏ ਜਾਂ ਉਹਨਾਂ ਦਾ ਜਿਹੜਾ ਗੇੜ ਹੁੰਦਾ ਏ ਉਹ ਕਿੰਨਾ ਕਿਵੇਂ ਘੱਟ ਕਰਨਾ, ਠੀਕ ਆ। ਉਹਦੇ ਵਿੱਚ ਕੀ ਕਰਨਾ ਤੁਸੀਂ, ਜਿਵੇਂ ਹੁਣ ਮੰਨ ਲਓ ਵੀ ਆਪਣਾ ਨਾ ਇੱਧਰ ਨੂੰ ਪਨਾ ਹੁੰਦਾ ਹਨਾ, ਮਤਲਬ ਕੱਪੜਾ ਕੱਪੜੇ ਦਾ ਪਨਾ ਹੁੰਦਾ ਇੱਧਰ ਨੂੰ, ਠੀਕ ਹੈ। ਇੱਧਰ ਹੁੰਦੀ ਆਪਣੀ ਕੰਨੀ, ਕੰਨੀ ਵਾਲੀ ਸਾਈਡ ਤੁਸੀਂ ਇੱਦਾਂ ਫੋਲਡ ਕਰ ਲੈਣਾ। ਜੇ ਤੁਸੀਂ ਮਤਲਬ ਗੇੜ ਘੱਟ ਕਰਨਾ, ਤੁਸੀਂ ਐਵੇਂ ਸਲਵਾਰ ਵਿਛਾ ਲੈਣੀ, ਜਿਵੇਂ ਆ ਮੂਹਰੇ ਤੋਂ ਆਪਣੇ ਪੱਲੇ ਨਿਕਲ ਗਏ ਛੱਤੀ ਇੰਚ ਦੇ, ਤਿੰਨ ਇੰਚ ਪਲੱਸ ਕਰਕੇ, ਠੀਕ ਹੈ, ਛੱਤੀ ਦੇ ਪੱਲੇ ਨਿਕਲ ਗਏ। ਉਸ ਤੋਂ ਬਾਅਦ ਰਹਿ ਗਈਆਂ ਕੁੰਦੀਆਂ ਦਾ ਕੱਪੜਾ। ਕੁੰਦੀਆਂ ਦਾ ਤੁਸੀਂ ਕਿੱਦਾਂ ਕਰਨਾ ਹੈ, ਜਿਵੇਂ ਹੁਣ ਉਰੇ ਤੋਂ ਛੱਤੀ ਇੰਚ ਤੇ ਨਿਸ਼ਾਨੀ ਲਾ ਲੈਣੀ ਹੈ, ਠੀਕ ਹੈ। ਇਹ ਕੁੰਦੀ ਦੀ ਨਿਸ਼ਾਨੀ ਲਾਉਣ ਲੱਗੇ ਹਾਂ ਆਪਾਂ, ਤੇ ਉਰੇ ਤੁਸੀਂ ਢਾਈ ਇੰਚ ਰੱਖ ਲੈਣਾ ਮੂਰੀ ਦਾ, ਠੀਕ ਹੈ, ਐਦਾਂ ਢਾਈ ਇੰਚ ਆ ਮੂਰੀ ਦਾ ਹੋ ਗਿਆ। ਤੇ ਜਿਹੜਾ ਤੁਸੀਂ ਹੁਣ ਆਸਣ ਰੱਖਣਾ ਹੈ, ਆਸਣ ਤੁਸੀਂ ਕਿੰਨਾ ਰੱਖਣਾ ਹੈ, ਮੰਨ ਲਓ ਜਿਵੇਂ ਹੁਣ ਆਪਾਂ ਦਸ ਆਸਣ ਰੱਖਦੇ ਹਾਂ ਹਨਾ, ਇਹਦੇ ਵਿੱਚ ਹੁਣ ਆਪਾਂ ਨੇ ਤਿੰਨ ਇੰਚ ਪਲੱਸ ਕਰਨਾ, ਠੀਕ ਹੈ। ਜਿਵੇਂ ਉਹਨਾਂ ਦਾ ਬਾਰਾਂ ਆਸਣ ਤਾਂ ਹੋਊਗਾ ਹੀ ਸਲਵਾਰ ਦਾ ਜਿਹੜਾ ਆਪਾਂ ਨੇ ਮਿਣਨਾ, ਉਹਦੇ ਵਿੱਚ ਆਪਾਂ ਨੇ ਤਿੰਨ ਇੰਚ ਪਲੱਸ ਕਰਨਾ, ਆਪਾਂ ਨੇ ਰੱਖਣਾ ਪੰਦਰਾਂ, ਠੀਕ ਹੈ। ਕਿਉਂਕਿ ਜਦੋਂ ਆਪਾਂ ਆਸਣ ਮਿਣਦੇ ਹਾਂ, ਕਈ ਵਾਰ ਕਿਸੇ ਦਾ ਤੇਰਾਂ ਵੀ ਹੁੰਦਾ ਏ, ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ। ਤੁਸੀਂ ਜਦੋਂ ਕਸਟਮਰ ਨਾਪ ਲੈ ਕੇ ਆਉਂਦਾ, ਤੁਸੀਂ ਉਹਨਾਂ ਦਾ ਨਾ ਆਸਣ ਨਾਪ ਲੈਣਾ ਪਹਿਲਾਂ ਵੀ ਆਸਣ ਕਿੰਨਾ ਹੈ। ਕਈਆਂ ਦਾ ਚੌਦਾਂ ਵੀ ਹੁੰਦਾ ਹੈ, ਜਿਹੜੇ ਭਾਰੀ ਹੁੰਦੇ ਉਹਨਾਂ ਦਾ ਚੌਦਾਂ ਵੀ ਹੁੰਦਾ, ਕਈਆਂ ਦਾ ਤੇਰਾਂ ਵੀ ਹੁੰਦਾ, ਕਈਆਂ ਦਾ ਬਾਰਾਂ ਵੀ ਹੁੰਦਾ, ਜਿਹੜੇ ਪਤਲੇ ਹੁੰਦੇ ਉਹਨਾਂ ਦਾ ਬਾਰਾਂ ਵੀ ਹੁੰਦਾ ਹਨਾ। ਪਰ ਤੁਸੀਂ ਤੇਰਾਂ ਦੇ ਹਿਸਾਬ ਨਾਲ ਹੀ ਚੱਲਣਾ, ਠੀਕ ਆ। ਤੁਸੀਂ ਆਸਣ ਵੱਧ ਰੱਖਣਾ, ਵੱਧ ਦਾ ਇਲਾਜ ਹੈਗਾ ਪਰ ਘੱਟ ਦਾ ਕੋਈ ਇਲਾਜ ਨਹੀਂ ਹੈਗਾ। ਘੱਟ ਦਾ ਵੀ ਇੱਕ ਇਲਾਜ ਹੈਗਾ, ਉਹ ਮੈਂ ਤੁਹਾਨੂੰ ਜਦੋਂ ਸਟਿਚਿੰਗ ਕਰੂੰਗੀ ਉਸ ਟਾਈਮ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ ਵੀ ਜੇ ਆਸਣ ਘੱਟ ਜਾਵੇ ਤਾਂ ਉਹਨੂੰ ਕਿੱਦਾਂ ਆਪਾਂ ਵੱਡਾ ਕਰ ਸਕਦੇ ਹਾਂ, ਠੀਕ ਆ। ਤੇ ਇਹਦੇ ਵਿੱਚ ਹੁਣ ਤੁਸੀਂ ਕੀ ਕਰਨਾ, ਹੁਣ ਮੰਨ ਲਓ ਕਸਟਮਰ ਦਾ ਤੇਰਾਂ ਆਸਣ ਹੈ, ਠੀਕ ਹੈ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਤੁਸੀਂ ਸੋਲਾਂ ਤੇ ਨਿਸ਼ਾਨੀ ਲਾਉਣੀ ਆ, ਠੀਕ ਹੈ। ਇਹ ਹੋ ਗਿਆ ਆਪਣਾ ਆਸਣ ਦਸ ਜਿਹੜਾ ਆਪਾਂ ਆਮ ਕੱਢਦੇ ਹਾਂ ਬਲਾਂ ਵਾਲੀ ਸਲਵਾਰ ਦਾ, ਠੀਕ ਆ। ਉਸ ਤੋਂ ਬਾਅਦ ਤੁਸੀਂ ਜਿਹੜਾ ਸੋਲਾਂ ਤੇ ਨਿਸ਼ਾਨੀ ਲਾਈ ਹੋਈ ਹੈ ਇਹਨੂੰ ਇੱਦਾਂ ਮਿਲਾ ਲੈਣਾ, ਠੀਕ ਹੈ ਜੀ। ਇਹ ਹੋ ਗਈ ਜੀ ਸਲਵਾਰ, ਠੀਕ ਹੈ। ਇਹ ਘੱਟ ਗੇੜ ਵਾਲੀ ਹੋ ਗਈ, ਜੇ ਤੁਸੀਂ ਇੱਦਾਂ ਰੱਖੋਗੇ ਤਾਂ ਘੱਟ ਗੇੜ ਵਾਲੀ ਬਣੂਗੀ। ਜੇ ਮੰਨ ਲਓ ਤੁਸੀਂ ਹੁਣ ਵੀ ਇਹਨੂੰ ਕੱਪੜੇ ਨੂੰ ਇੱਦਾਂ ਵਿਛਾ ਲੂੰਗੇ, ਠੀਕ ਹੈ, ਇੱਧਰੋਂ ਮੰਨ ਲਓ ਲੈਂਥ ਹੋ ਗਈ, ਠੀਕ ਹੈ, ਇੱਧਰੋਂ ਲੈਂਥ ਹੋ ਗਈ, ਤੇ ਆਸਣ ਤੁਸੀਂ ਵਿੱਚੋਂ ਕੱਢਣਾ ਹੋਵੇ ਫਿਰ ਗੇੜ ਵੀ ਬਹੁਤ ਜ਼ਿਆਦਾ ਹੋ ਜਾਣਾ, ਠੀਕ ਹੈ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਕਿਉਂਕਿ ਜਦੋਂ ਵੀ ਕਿਸੇ ਦੀ ਵੀ ਸਲਵਾਰ ਇੱਦਾਂ ਸਿੰਪਲ ਬਣਾਉਣੀ ਹੈ ਤਾਂ ਤੁਸੀਂ ਕੱਪੜਾ ਇੱਦਾਂ ਫੋਲਡ ਕਰ ਲੈਣਾ, ਐਵੇਂ ਫੋਲਡ ਕਰਕੇ ਤੁਸੀਂ ਕਟਿੰਗ ਕਰਨੀ ਆ। ਤੇ ਬਾਕੀ ਜੇ ਤੁਹਾਨੂੰ ਸਮਝ ਲੱਗੀ ਸਲਵਾਰ ਕਟਿੰਗ ਦੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਜੇ ਤੁਹਾਨੂੰ ਨਾ ਵੀ ਸਮਝ ਲੱਗੀ ਤਾਂ ਕੋਈ ਗੱਲ ਨਹੀਂ, ਆਪਾਂ ਨੇ ਸੂਟ ਅੱਗੇ ਕਟਿੰਗ ਕਰਨਾ, ਉਹਦੇ ਵਿੱਚ ਮੈਂ ਤੁਹਾਨੂੰ ਸਾਰਾ ਸਮਝਾ ਦੂੰਗੀ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।